ਸਮਾਨੇ ਦੇ ਵਿੱਚ ਸਾਰੀ ਪੁੰਚੀ ਹੋਈ ਸਾਦ ਸੰਗਤ ਇੱਕ ਵਾਰੀ ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ ਫੇਰ ਅਗਲੀਆਂ ਵਿਚਾਰਾ ਕਰਾਂਗੇ ਤੋ ਪਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹੁਣੇ ਗੱਲ ਕਰ ਰਿਹਾ ਸੀ ਥਲੀ ਹੁਰਾ ਨਾਲ ਮੈਨੂ ਆਂਦੇ ਜੀ ਕੀ ਅੰਦੋਲਨ ਵੀ ਵੰਡੇ ਗਏ ਨੇ ਤੁਸੀਂ ਤਾਂ ਪਾਣੀਆਂ ਵਾਲੇ ਸੀ ਡੋਮਿਸੇਲ ਵਾਲੇ ਸੀ ਤੁਸੀਂ ਇੱਥੇ ਕਿਵੇਂ ਆ ਗਏ ਆਹੀ ਪ੍ਰੋਬਲਮ ਹੈ ਸਾਡੀ ਉਹਨਾਂ ਨੇ ਵੀ ਖੈਰ ਵਿਅੰਗ ਨਾਲ ਪੁੱਛਿਆ ਸੀ ਪ੍ਰੋਬਲਮ ਆਹੀ ਹੈ ਜਿਵੇਂ ਅਸੀਂ ਰੰਗ ਵੰਡਦੇ ਨੇ ਫਲ ਫਰੂਟ ਵੰਡਦੇ ਨੇ ਪਾਰਟੀਆਂ ਤਾਂ ਹੈਗੀਆਂ ਸੀ ਜੋ ਪੰਜਾਬ ਨੂੰ ਤੇ ਦੇਸ਼ ਨੂੰ ਵੰਡਦੀਆਂ ਅਸੀਂ ਅੰਦੋਲਨ ਵੀ ਵੰਡਦੇ ਨੇ ਕਿਹ ਅੰਦੋਲਨ ਏ ਲੜਨਗੇ ਭਾਈ ਗੁਰਪ੍ਰੀਤ ਸਿੰਘ ਹੋਰੀ ਜਾਂ ਭਾਈ ਗੁਰਜੀਤ ਸਿੰਘ ਹੋਰੀ ਜਾਂ ਬਾਕੀ ਸਾਰੇ ਬੇਅਦਬੀਆਂ ਦਾ ਅਸੀਂ ਪਾਣੀ ਤੇ ਡੋਮੀ ਸੇਲ ਆਲੇ ਹੋਗੇ ਬਾਪੂ ਜੀ ਹਰੀ ਵਹੀਰ ਆਲੇ ਹੋਗੇ ਕੋਈ ਹੋਰ ਹੋਰ ਵਾਲਾ ਹੋ ਗਿਆ ਉਹ ਗੋਨੇ ਵਾਲੇ ਆਲੇ ਵਿਚਾਰੇ ਬੈਠੇ ਨੇ ਉਹਨਾਂ ਦੇ ਸਾਦੂ ਪੁਲਿਸ ਤਸ਼ੱਦਦ ਕਰਕੇ ਮਾਰ ਗੀ ਫਿਰ ਉਹਨਾਂ ਨੂੰ ਅੱਡ ਕਾਇਦੇ ਹੋ ਜੇ ਮੈਨੂੰ ਕੀ ਲੱਗਦਾ ਅੱਜ ਸਾਰੀ ਸੰਗਤ ਦੇ ਸਾਹਮਣੇ ਇੱਕ ਸਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਸੋਚਣਾ ਚਾਹੀਦਾ ਹੈ ਕੀ ਪਾਣੀ ਪੰਜਾਬ ਵਾਲੇ ਨਹੀਂ ਪੀਂਦਾ ਜੇ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਾਵਾਂਗੇ ਬਾਹਰਲੇ ਕਾਬਜ ਹੋ ਜਾਣਗੇ ਕੀ ਪੰਜਾਬੀਆਂ ਦਾ ਨੁਕਸਾਨ ਨਹੀਂਗਾ ਤੇ ਜੇ ਬਿਆਦੀਆਂ ਦੇ ਕਾਨੂੰਨ ਬਣਾਉਣਾ ਹੈ ਕੀ ਇਹਦੇ ਵਿੱਚ ਕੁਰਾਨ ਸ਼ਰੀਫ ਰਮਾਇਣ ਗੀਤਾ ਬਾਈਬਲ ਸ਼ਾਮਲ ਨਹੀਂ ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੀ ਸਾਰਿਆਂ ਦਾ ਬਣ ਰਿਹਾ ਤਾਂ ਫੇਰੇ ਇਕੱਲੇ ਸਿੱਖਾਂ ਦਾ ਹੋ ਗਿਆ ਆ ਜਿਹੜਾ ਮਸਲਾ ਸਭ ਤੋਂ ਵੱਡਾ ਕਿ ਪਹਿਲਾਂ ਤੁਸੀਂ ਨਾਰਾ ਦਿੱਤਾ ਵਾਅਦਾ ਕੀਤਾ ਕਿ ਅਸੀਂ ਬਣਾਵਾਂਗੇ ਕਾਨੂੰਨ ਤੇ ਹੁਣ ਮੁੱਕਰ ਗਏ ਉਹਦੀ ਗੱਲ ਵੀ ਨਾ ਕਰੋ ਔਰ ਦੁੱਖ ਦੀ ਗੱਲ ਇਹ ਖੋਰ ਵੀ ਮੈਂ ਦੱਸ ਦਿਆਂ ਤੁਹਾਨੂੰ ਇਕੱਲੇ ਆਪ ਆਲਿਆਂ ਤੇ ਨਾ ਰਹੋ ਕੀ ਅਸੈਂਬਲੀ ਦੇ ਵਿੱਚ ਕਿਸੇ ਵੀ ਪਾਰਟੀ ਦੇ ਮੈਂਬਰ ਨੇ ਪ੍ਰਾਈਵੇਟ ਮੈਂਬਰ ਹੋ ਕੇ ਵੀ ਬਿੱਲ ਲਿਆਂਦਾ ਕਿਸੇ ਕਾਂਗਰਸੀ ਨੇ ਕਿਸੇ ਵੀ ਹੋਰ ਪਾਰਟੀ ਦੇ ਬੰਦੇ ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਇੰਟਰੋਡਿਊਸ ਕੀਤਾ ਨਾ ਪਰ ਜਦੋਂ ਪੋਲਿਟਿਕਸ ਕਰਨੀ ਹੈ ਇੱਥੇ ਸੱਦ ਲੋ ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ ਜਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ ਜਿਹਦੇ ਨਾਲ ਉਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ ਅਸੀਂ ਉੱਥੇ ਬੈਠੇ ਇੱਕ ਪਾਰਟੀ ਔਰ ਨੁਮਾਇੰਦਾ ਆ ਗਿਆ ਆਂਦੇ ਜੀ ਅਸੀਂ ਤੁਹਾਡੇ ਨਾਲ ਉਦੋਂ ਬਾਅਦ ਮੈਂ ਬੋਲਣਾ ਸੀ ਮੈਨੂੰ ਆ ਗਿਆ ਗੁੱਸਾ ਮੈਂ ਕਿਹੜੀ ਗੱਲੋਂ ਨਾਲ ਓਏ ਡਰਾਮਾ ਕਰਦੇ ਹੋ ਆ ਕੇ ਕਿਹੜੀ ਗੱਲ ਜੁਣਾ ਲਓ ਤੁਸੀਂ ਕਦੇ ਕੋਈ ਵੀ ਇਸ ਹੱਕ ਦਾ ਨਾਹਰਾ ਲਾਇਆ ਔਰ ਉਸ ਫੈਕਟਰੀ ਨੂੰ ਲਵਾ ਪਤਾ ਕੌਣ ਰਏ ਸੀ ਇੱਕ ਬੀਜੇਪੀ ਦਾ ਬੰਦਾ ਸੀ ਜਿਹੜਾ ਹਿਮਾਚਲ ਤੋਂ ਆਇਆ ਸੀ ਇੰਡਸਟਰੀ ਵਾਲਾ ਉਹਦਾ 파ਟਰਨਰ ਸੀ ਕਾਂਗਰਸ ਦਾ ਰਾਣਾ ਗੁਰਜੀਤ ਉਹਨੂੰ ਲਗਵਾ ਕੌਣ ਰਿਆ ਸੀ ਝਾੜੂ ਵਾਲੇ ਤਿੰਨੇ ਪਾਰਟੀਆਂ ਇਕੱਠੀਆਂ ਕਾਦੇ ਲਈ ਇਕੱਠੀਆਂ ਪੰਜਾਬ ਦਾ ਪਾਣੀ ਗੰਦਾ ਕਰਨ ਲਈ ਮੈਂ ਇਨ੍ਹਾਂ ਤਿੰਨੇ ਪਾਰਟੀਆਂ ਨੂੰ ਪੁੱਛਦਾ ਹਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਹੋਵੇ ਕੀ ਉਹਦੇ ਲਈ ਇਹ ਇਕੱਠੇ ਨਹੀਂ ਹੋ ਸਕਦੇ ਤੇ ਜੇ ਨਹੀਂ ਹੋ ਸਕਦੇ ਤਾਂ ਮੈਨੂੰ ਦੱਸੋ ਜਦੋਂ ਇਹ ਪਿੰਡਾਂ ਸ਼ਹਿਰਾਂ ਚੋਂ ਕੀ ਇਹਨਾਂ ਨੂੰ ਵੜਨ ਦੇਣਾ ਚਾਹੀਦਾ ਸਾਨੂੰ ਕੀ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ ਇੱਕ ਗੱਲ ਯਾਦ ਰੱਖ ਲਓ ਜੇ ਭਾਈ ਜੀ ਮੈਂ ਵੀ ਸ਼ਾਮਲ ਆ ਅਸੀਂ ਸਾਰੇ ਵੀ ਸ਼ਾਮਲ ਆ ਇਹ ਜੋ ਇਸ ਤਰ੍ਹਾਂ ਦੀਆਂ ਤੁਸੀਂ ਕਹ ਲਓ ਚਲਾਕੀਆਂ ਜਾਂ ਬੇਹੁਦਗੀਆਂ ਕਰਦੇ ਨੇ ਸਾਡੇ ਕਰਕੇ ਕਿਉਂਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਅਸੀਂ ਇਹੋ ਜਿਹੇ ਲੋਕਾਂ ਨੂੰ ਕੁਝ ਪੁੱਛਦੇ ਨਹੀਂ ਤੇ ਆਪ ਦੀਆਂ ਛੋਟੀਆਂ-ਛੋਟੀਆਂ ਰਾਜਨੀਤਿਕ ਇੱਛਾਵਾਂ ਲਈ ਇਹਨਾਂ ਦਾ ਪੱਖ ਪੂਰਦੇ ਆ ਜਦੋਂ ਵੀ ਤੁਹਾਡੇ ਪਿੰਡ ਚੋਂ ਤਾਂ ਇਹਨਾਂ ਨੂੰ ਪੁੱਛਿਓ ਜੇ ਜ਼ਰੂਰ ਕਿ ਜਿਹੜਾ ਨੂੰ ਤੁਸੀਂ ਮੱਥਾ ਟੇਕਦੇ ਹੋ ਸਦੀਵੀ ਗੁਰੂ ਕੀ ਉਹਨਾਂ ਦੇ ਹੱਕ ਚ ਕਾਨੂੰਨ ਬਣਨਾ ਨਹੀਂ ਚਾਹੀਦਾ ਕਿ ਜੇ ਕੋਈ ਬੇਅਦਬੀ ਕਰੇ ਤਾਉ ਨੂੰ ਮਰ ਕੈਦ ਹੋਵੇ ਪੁੱਛਿਓ ਜੇ ਜ਼ਰੂਰ ਇਨਾਂ ਤੋਂ ਔਰ ਕਿਉਂ ਜੇ ਕਿ ਇੱਕ ਫੈਸਲਾ ਕਰੋ ਅਸੀਂ ਵੀ ਬਾਬਾ ਦੀਪ ਸਿੰਘ ਆਗੂ ਲਕੀਰ ਵਾਉਣੀ ਹੈ ਜਾਂ ਤਾਂ ਇੱਧਰ ਆਜੋ ਕਿ ਕਾਨੂੰਨ ਬਣੂਗਾ ਜਾਂ ਫਿਰ ਇੱਧਰ ਹੋ ਜਾਓ ਜੋ ਕਹਿੰਦੇ ਨੇ ਕਾਨੂੰਨ ਨਹੀਂ ਬਣੂਗਾ ਔਰ ਨਹੀਂ ਕਰੂਗਾ ਦਾ ਮਤਲਬ ਇਹ ਸਮਝ ਲਿਓ ਜੇ ਕਿ ਉਹ ਰਾਜਨੀਤੀ ਕਰਨਾ ਚਾਹੁੰਦੇ ਨੇ ਦੇ ਬੇਆਦਬੀਆਂ ਦੇ ਹੱਕਚ ਨੇ ਪੁੱਛੋ ਜੇ ਇਹਨਾਂ ਨੂੰ ਕੀ ਹੈ ਕਨਸਟੀਟਿਊਸ਼ਨਲ ਫਰੇਮਵਰਕ ਚ ਸੰਵਿਧਾਨਿਕ ਦਾਇਰੇ ਚ ਹੈ ਜਾਂ ਨਹੀਂ ਹੈ ਮੈਂ ਤੁਹਾਨੂੰ ਕਹਿ ਰਿਹਾ ਕਿ ਹੈ ਆ ਹੁਣੇ ਜੇ ਅਗਸਟ 2024 ਚ ਪੱਛਮੀ ਬੰਗਾਲ ਨੇ ਇੱਕ ਕਾਨੂੰਨ ਬਣਾਇਆ ਹੈ ਜੇ ਕੋਈ ਬੰਦਾ ਰੇਪ ਕਰਦਾ ਕਿਸੇ ਬੀਬੀ ਨਾਲ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਇਹ ਬੰਗਾਲ ਨੇ ਬਣਾਇਆ ਧਰਮ ਪਰਵਰਤਨ ਤੇ ਲਵ ਜਿਹਾਦ ਤੇ ਯੂਪੀ ਨੇ ਬਣਾਇਆ ਹੁਣੇ ਜੇ ਹਿਮਾਚਲ ਨੇ ਬਣਾਇਆ ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ ਵੀ ਦੱਸ ਦਿਓ ਵਜ੍ਹਾ ਕੀ ਹੈ ਜੇ ਸਾਡੇ ਮੁੱਖ ਮੰਤਰੀ ਪਹਿਲਾਂ ਇਹ ਬਿਆਨ ਦੇ ਸਕਦੇ ਸੀ ਕਿ ਕਾਨੂੰਨ ਬਣਾਵਾਂਗੇ ਤਾ ਮਾੜਾ ਜਿਆ ਹੁਣ ਇਹ ਦੱਸ ਦੇ ਕਿਹਦੇ ਚ ਅੜਚਨ ਕੀ ਹੈ ਦਿੱਕਤ ਕੀ ਹੈ ਤੇ ਜੇ ਨਹੀਂ ਦੱਸਦੇ ਤਬੇ ਈਮਾਨ ਸਮਝੋ ਜੇ ਔਰ ਸਿਰਫ ਇਨਾਂ ਨੂੰ ਨਹੀਂ ਜਿਹੜੀਆਂ ਬਾਕੀ ਪਾਰਟੀਆਂ ਨੇ ਜਿਹੜੇ ਆਪੋਜੀਸ਼ਨ ਵੀ ਚਲਾ ਰਹੀ ਹੈ ਇਨਾਂ ਨੂੰ ਪੁੱਛਿਓ ਜੇ ਕਿ ਹੁਣ ਤਾਂ ਤੁਸੀਂ ਕੱਲੂ ਘਰਾ ਦੇ ਦਿਵਸ ਮਨਾਉਣ ਚੱਲ ਪੇ ਜਦੋਂ ਇਹ ਕੱਲੂ ਘਰਾ ਹੋ ਰਿਹਾ ਸੀ ਉਦੋਂ ਕਿੱਥੇ ਖੜੇ ਸੀ ਤੁਸੀਂ ਉਦੋਂ ਕਿਹਦੇ ਨਾਲ ਸੀ ਜਦ ਜਦੋਂ ਚੀਜ਼ ਹੋ ਜਾਂਦੀ ਹੈ ਲਕੀਰ ਬਣ ਜਾਂਦੀ ਹੈ ਤਾਂ ਲਕੀਰ ਦੇ ਉੱਤੇ ਸੋਟੀਆਂ ਮਾਰਨ ਵਾਲੇ ਹੋ ਡਰਾਮਾ ਕਰਨ ਵਾਲੇ ਹੋ ਇਹ ਪੁੱਛਿਓ ਜੇ ਜ਼ਰੂਰ ਤੇ ਜੇ ਕੋਈ ਤੁਹਾਡੇ ਪਿੰਡ ਦਾ ਸ਼ਹਿਰ ਦਾ ਚਿੱਕੜ ਚੌਧਰੀ ਤੁਹਾਨੂੰ ਰੋਕੇ ਪੁੱਛਣ ਤੋਂ ਤਾਂ ਸਮਝ ਲਿਓ ਜੇ ਉਹ ਦੂ ਵੱਡਾ ਗੁਨਾਹਗਾਰ ਹੈ ਜਿਹੜੇ ਕਿ ਉਹ ਲੀਡਰ ਹੋ ਸਕਦੇ ਨੇ ਇੱਕ ਗੱਲ ਯਾਦ ਰੱਖਿਓ ਜੇ ਅੱਜ ਦੀ ਡੇਟ ਸਿਰ ਦੇਣ ਦੀ ਲੋੜ ਨਹੀਂ ਸਿਰ ਦਾ ਇਸਤੇਮਾਲ ਕਰ ਲਈਏ ਬਹੁਤ ਹੈ ਸਿਰ ਜੋੜ ਲਈਏ ਬਹੁਤ ਇਹ ਕਰ ਲਿਆ ਤਾਂ ਇਹ ਮੰਨਣਗੇ ਮੰਨਣਾ ਪਊਗਾ ਨਹੀਂ ਤਾਂ ਅਗਲੇ ਰਸਤੇ ਵੀ ਹੈਗੇ ਨੇ ਕੀ ਇਹ ਦਿੱਲੀ ਦੇ ਅੰਦੋਲਨ ਚ ਸਾਬਤ ਨਹੀਂ ਹੋਇਆ ਅਸੀਂ ਸੈਂਟਰ ਤੋਂ ਬਣਾ ਲਿਆ 2% ਆਉਂਦੇ ਸੀ ਨਾ ਐਡਾ ਕੁ ਪੰਜਾਬ ਆਉਂਦੇ ਸੀ ਬਣਾਇਆ ਕਿ ਨਹੀਂ ਦਿੱਲੀ ਦੇ ਵਿੱਚ ਸਿੰਘੂ ਬਾਰਡਰ ਤੇ ਟਿੱਕਰੀ ਤੇ ਬਹਿ ਕੇ ਤੇ ਹੁਣ ਅਸੀਂ ਆਪ ਦੀ ਸਟੇਟ ਗਵਰਨਮੈਂਟ ਨੂੰ ਨਹੀਂ ਮਨਾ ਸਕਦੇ ਸਿਰਫ ਜ਼ਰੂਰਤ ਕੀ ਹੈ ਕੱਲੇ ਨਹੀਂ ਹੋਣਾ ਇਕੱਠੇ ਹੋਣਾ ਮੈਨੂੰ ਦੱਸੋ ਅਸੀਂ ਉੱਥੇ ਬੈਠੇ ਕੂਲਰ ਲੱਗੇ ਆਪਣੇ ਵੀ ਆ ਪੱਖੇ ਲੱਗੇ ਹੋਏ ਨੇ ਮਾੜਾ ਜਿਹਾ ਭਾਈ ਗੁਰਜੀਤ ਸਿੰਘ ਬਾਰੇ ਸੋਚੋ 45 ਡਿਗਰੀ ਆ ਬਾਹ ਆਪਣੇ ਪੱਖੇ ਵੇਖ ਲੋ ਕਿੰਨੇ ਲੱਗੇ ਐ ਫੇਰ ਵੀ ਪਸੀਨਾ ਆ ਰਿਹਾ ਉਹ ਬੰਦਾ ਉੱਚਾ ਬੈਠਾ ਉਹਨੂੰ 45 ਨਹੀਂ 55 ਫੀਲ ਹੁੰਦੀ ਐ ਇਹ 55 ਡਿਗਰੀ ਠੰਡ ਵੀ ਜ਼ਿਆਦਾ ਨਹੀਂ ਵੀ ਜ਼ਿਆਦਾ ਲੱਗਦਾ ਹਵਾ ਵੀ ਜ਼ਿਆਦਾ ਤੇ ਗਰਮੀ ਵੀ ਜ਼ਿਆਦਾ ਕੀ ਉਹ ਬੈਠ ਸਕਦਾ ਇੰਨੇ ਸਿਰੜ ਨਾਲ ਅਸੀਂ ਇਸ ਗੱਲ ਤੇ ਪਹਿਰਾ ਨਹੀਂ ਦੇ ਸਕਦੇ ਯਾਰ ਅਸੀਂ ਆਪਦੇ ਖੱਬੇ ਸੱਜੇ ਇਹ ਗੱਲਾਂ ਨਹੀਂ ਕਰ ਸਕਦੇ ਜਦ ਫਿਰ ਕਹਿੰਦਿਆਂਗੇ ਕਿ ਭਾਈ ਇਹ ਤਾਂ ਕੰਮ ਭਾਈ ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਦਾ ਹੈ ਪਾਣੀ ਸਾਡਾ ਵਹੀਰ ਬਾਪੂ ਜੀ ਉਹ ਰੋਂਦਾ ਫਲਾਨਾ ਫਲਾਨੇ ਦਾ ਜਿਵੇਂ ਥਲੀ ਨੇ ਕਿਹਾ ਸੀ ਕੀ ਅਸੀਂ ਆਹੀ ਕਰਾਂਗੇ ਜਾਂ ਅਸੀਂ ਇਕੱਠੇ ਹੋ ਕੇ ਇੱਕ ਆਵਾਜ਼ ਕਵਾਂਗੇ ਕਿ ਸਾਨੂੰ ਬੇਆਦਬੀਆਂ ਤੇ ਕਾਨੂੰਨ ਚਾਹੀਦਾ ਹੈ ਜੇ ਨਹੀਂ ਬਣਾਉਂਗੇ ਤਾਂ ਜਾਓ ਔਰ ਜਿਹੜੇ ਨਵੇਂ ਆਉਣਗੇ ਇਸੇ ਸ਼ਰਤ ਤੇ ਆਉਣਗੇ ਅੱਜ ਜਿਹੜੇ ਇੱਥੇ ਨਹੀਂ ਆਏ ਮੈਂ ਇਨ੍ਹਾਂ ਕੈਮਰਿਆਂ ਦੇ ਰਾਹੀਂ ਉਹਨਾਂ ਤੋਂ ਇੱਕ ਗੱਲ ਪੁੱਛਦਾ ਹਾਂ ਜੇ ਤੁਹਾਡੇ ਪਿੰਡ ਜਾਂ ਤੁਹਾਡੇ ਸ਼ਹਿਰ ਗੁਰੂ ਗ੍ਰੰਥ ਸਾਹਿਬ ਦੀ ਬੇਆਦਬੀ ਹੁੰਦੀ ਹੈ ਤਾਂ ਤੁਸੀਂ ਉਹਦੇ ਤੇ ਕੀ ਰਿਐਕਟ ਕਰੋਗੇ ਜਾਂ ਤੁਸੀਂ ਉਹਦਾ ਇੰਤਜ਼ਾਰ ਕਰ ਰਹੇ ਹੋ ਕਿ ਉਹ ਬੇਆਦਬੀ ਹੋਵੇ ਤੇ ਫਿਰ ਤੁਸੀਂ ਬੋਲੋ ਕਿ ਤੁਹਾਨੂੰ ਇੰਨੀਆਂ ਬੇਆਦਬੀਆਂ ਨਾਲ ਸਬਰ ਨਹੀਂ ਆਇਆ ਕਿ ਤੁਸੀਂ ਇਸ ਹੱਕ 'ਚ ਨਾਰਾ ਉਲਾ ਸਕੋ ਤੇ ਇਸ ਪੰਜਾਬ ਗਵਰਨਮੈਂਟ ਦੇ ਕੰਨ ਖੋਲ ਸਕੋ ਜਾਂ ਪੰਜਾਬ ਗਵਰਨਮੈਂਟ ਇੰਤਜ਼ਾਰ ਕਰ ਰਹੀ ਹੈ ਕਿ ਭਾਈ ਗੁਰਜੀਤ ਸਿੰਘ ਸ਼ਹੀਦ ਹੋਣ ਫਿਰ ਉਸ ਤੋਂ ਬਾਅਦ ਆਵਾਂਗੇ ਮਾਇਆ ਕਾਂਗਰਸ ਵਾਲਿਆਂ ਨੂੰ ਵੀ ਪੁੱਛਦਾ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨੇ ਜਿਨ੍ਹਾਂ ਚ ਕਿਸਾਨ ਜਥੇਬੰਦੀਆਂ ਵੀ ਨੇ ਮਜ਼ਦੂਰ ਜਥੇਬੰਦੀਆਂ ਵੀ ਨੇ ਕਿ ਤੁਸੀਂ ਕਾਦਾ ਇੰਤਜ਼ਾਰ ਕਰ ਰਹੇ ਹੋ ਕਾਦਾ ਇੰਤਜ਼ਾਰ ਕਰ ਰਹੇ ਹੋ ਕਿ ਭਾਈ ਸਾਹਿਬ ਸ਼ਹੀਦ ਹੋਣ ਫਿਰ ਤੁਸੀਂ ਆਜੋ ਇੱਕ ਗੱਲ ਮੰਨ ਕੇ ਚੱਲਿਓ ਜੇ ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤਾਂ ਤੁਸੀਂ ਜ਼ਿੰਮੇਦਾਰ ਹੋ ਕਲੀ ਗਵਰਨਮੈਂਟ ਜ਼ਿੰਮੇਦਾਰ ਨਹੀਂ ਤੁਸੀਂ ਵੀ ਜ਼ਿੰਮੇਦਾਰ ਹੋ ਕਿਉਂ ਕਿ ਹੱਕ ਦੇ ਵਿੱਚ ਸੱਚ ਦੇ ਲਈ ਜੇ ਕੋਈ ਨਾਰਾ ਨਹੀਂ ਲਾ ਸਕਦਾ ਤਾਂ ਉਹਨੂੰ ਇਨਸਾਨ ਹੋਣ ਦਾ ਹੱਕ ਨਹੀਂਗਾ ਇੱਕ ਬਹੁਤ ਮਸ਼ਹੂਰ ਫਿਲਾਸਫਰ ਹੋਏ ਨੇ ਖਲੀਲ ਜ਼ਬਰਾਨ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਬੁਰਾਈ ਦੇ ਖਿਲਾਫ ਔਰ ਜੇ ਕਿਤੇ ਉਹ ਬਹੁਤ ਵੱਡੀ ਬੁਰਾਈ ਹੋਵੇ ਜਿਵੇਂ ਕਿ ਬੇਆਦਬੀ ਦੀ ਜੋ ਉਹਦੇ ਖਿਲਾਫ ਲੜ ਨਹੀਂ ਸਕਦੇ ਤਾਂ ਬੋਲੋ ਜ਼ਰੂਰ ਤੇ ਜੇ ਬੋਲ ਨਹੀਂ ਸਕਦੇ ਤਾਂ ਸੋਚੋ ਔਰ ਬੋਲਣ ਵਾਲਿਆਂ ਦੀ ਮਦਦ ਕਰੋ ਤੇ ਜੇ ਉਹ ਵੀ ਨਹੀਂ ਕਰ ਸਕਦੇ ਤਾਂ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਹੋ ਮੈਂ ਪੁੱਛੂੰਗਾ ਤੁਹਾਨੂੰ ਕੈਮਰਿਆਂ ਰਾਹੀਂ ਕਿ ਤੁਸੀਂ ਇਨਸਾਨ ਹੈਗੇ ਹੋ ਕਿ ਤੁਹਾਨੂੰ ਸਾਹ ਲੈਣ ਦਾ ਹੱਕ ਹੈਗਾ ਤਾਂ ਫਿਰ ਤੁਹਾਡੇ ਤੇ ਜਾਨਵਰਾਂ 'ਚ ਫਰਕ ਕੀ ਆ ਮੈਨੂੰ ਇੰਨਾ ਦੱਸ ਦਿਓ ਜੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਜੇ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹੋ ਆਪਦੇ ਘਰ ਚ ਪੜ੍ਹਦੇ ਹੋ ਜਪ ਜੀ ਸਾਹਿਬ ਰੋਜ਼ ਸਵੇਰ ਰਾਤ ਸਾਹਿਬ ਪੜ੍ਹਦੇ ਹੋ ਸ਼ਾਮ ਨੂੰ ਰਾਤ ਨੂੰ ਤਾਂ ਕੀ ਤੁਹਾਨੂੰ ਇੱਥੇ ਆ ਕੇ ਨਾਰਾ ਨਹੀਂ ਲਾਉਣਾ ਚਾਹੀਦਾ ਕਿ ਬੇਆਦਬੀਆਂ ਤੇ ਕਾਨੂੰਨ ਬਣੇ ਕੀ ਤੁਸੀਂ ਨਜ਼ੀਰ ਨਹੀਂ ਬਣਾਉਣਾ ਚਾਹੁੰਦੇ ਉਦਾਹਰਨ ਨਹੀਂ ਬਣਾਉਣਾ ਚਾਹੁੰਦੇ ਕਿ ਪੰਜਾਬ ਚ ਬਣ ਗਿਆ ਹੁਣ ਹਰਿਆਣਾ ਚ ਬਣੇ ਦਿੱਲੀ ਚ ਬਣੇ ਔਰ ਦੇਸ਼ ਦੇ ਬਾਕੀ ਸਾਰੇ ਹਿੱਸਿਆਂ ਚ ਬਣੇ ਜਦੋਂ ਅਸੀਂ ਹਰਿਆਣਾ ਹਿਮਾਚਲ ਦੀ ਗੱਲ ਕਰਦੇ ਹਾਂ ਵਟ ਦੇ ਆਰ ਸੇ ਕਿ ਯਾਰ ਤੁਹਾਡੇ ਆਪ ਦੇ ਘਰ ਚਕਦਾ ਕਾਨੂੰਨ ਨਹੀਂ ਬਣਿਆ ਤੁਸੀਂ ਸਾਨੂੰ ਆਖੀ ਜਾਂਦੇ ਹੋ ਤਾਂ ਪਹਿਲਾਂ ਅਸੀਂ ਆਪ ਦੇ ਘਰ ਚ ਬਣਾਵਾਂਗੇ ਨਾ ਜਿਵੇਂ ਕੋਈ ਬਰਾਈ ਹੋਵੇ ਪਿੰਡ ਚ ਨਸ਼ੇ ਦੀ ਗੱਲ ਆ ਪਾਣੇ ਮੇਰੇ ਘਰ ਚ ਨਾ ਆਵੇ ਪਹਿਲਾਂ ਫਿਰ ਪਿੰਡ ਦੀ ਗੱਲ ਕਰਦੇ ਆ ਉਸੇ ਤਰ੍ਹਾਂ ਬਿਆਦਬੀਆਂ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਬਣਾਉ ਕਾਨੂੰਨ ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ ਤੇ ਪੰਜਾਬ ਬਣਾ ਨਹੀਂ ਰਿਆ ਕੀ ਫਾਇਦਾ ਤੁਹਾਡਾ ਦਸਤਾਰਾਂ ਬਨ ਕੇ ਬੈਠਾ ਹੁੰਦਾ ਜੇ ਤੁਸੀਂ ਘਰਾਂ ਚ ਬੈਠੇ ਹੋਰ ਇੱਥੇ ਨਹੀਂ ਆ ਸਕਦੇ ਲਾਣੇ ਦਾ ਤੁਹਾਡੇ ਤੇ ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲੋ ਯਾਰ ਆ ਹੁਣੇ ਮੈਨੂੰ ਦੱਸਿਆ ਭਾਈ ਸਾਹਿਬ ਉਹ ਰਾਣੇ ਕਿ ਇੱਥੇ ਲਕੀਰ ਮਾਰੀ ਸੀ ਕਿਤੇ ਇੱਥੇ ਮਾਰੀ ਸੀ ਨਾ ਜੀ ਇਹ ਮਾਰਾ ਜਾ ਉਹ ਬੱਚਾ ਫੇਰ ਆਵੇ ਉਹਨਾਂ ਦਾ ਭਤੀਜਾ ਹੈ ਮੈਂ ਸੁਣਿਆ ਭਾਈ ਗੁਰਜੀਤ ਸਿੰਘ ਹੋਰਾਂ ਦਾ ਔਰ ਲਕੀਰ ਵੱਡੀ ਮਾਰ ਬੇਟਾ ਆ ਕੇ ਇਨ੍ਹਾਂ ਤੇ ਲਕੀਰ ਵੱਡੀ ਮਾਰੋ ਕਿ ਕੱਲੇ ਹੀ ਨਹੀਂ ਔਰ ਇਹ ਫੋਟੋ ਵੀ ਅਜੇ ਇੱਕ ਲੱਗੀ ਐ ਇਨ੍ਹਾਂ ਦੀ ਕੱਲੀ ਫੋਟੋ ਵੀ ਐ ਕਿ ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਐ ਮਾਰਿਓ ਜੇਕਰ ਵੱਡੀ ਸਾਰੀ ਲਕੀਰ ਇਹਦੇ ਦੇ ਪੁੱਤਰਾ ਅਏ ਚੰਗੀ ਤਰ੍ਹਾਂ ਦੱਸ ਦੇ ਹੁਣ ਇਹਨੂੰ ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ ਤੁਸੀਂ ਤੁਸੀਂ ਵਾਅਦਾ ਕਰਕੇ ਮੁਕਰ ਗਏ ਤੁਸੀਂ ਵਾਅਦਾ ਕਰਕੇ ਮੁਕਰ ਗਏ ਅਸੀਂ ਤਪਦੇ ਆ ਆਜ਼ਾਦ ਕਰਾਉਣ ਲਈ ਤੁਸੀਂ ਵਾਅਦਾ ਕਰਕੇ ਮੁਕਰ ਗਏ ਅਸੀਂ ਤਪ ਰਹੇ ਆ ਯਾਦ ਕਰਾਉਣ ਲਈ ਇਸ ਲਈ ਲਕੀਰ ਮਾਰ ਰਿਹਾ ਭਾਈ ਗੁਰਜੀਤ ਸਿੰਘ ਦਾ ਭਤੀਜਾ ਇੱਕ ਵਾਰੀ ਮਾਰੋ ਭਾਈ ਵਾਅਕੇ ਮਾਰ ਤੇ ਮੋੜ ਤੇ ਚੜ ਫੀਰ ਔਰ ਕੱਲੀ ਇਹ ਨਹੀਂ ਲਕੀਰ ਵਜੜੀ ਤੁਸੀਂ ਮੰਨਿਓ ਜੇ ਨਾਲ ਨਾਲ ਇਹ ਕਾਂਗਰਸੀਆਂ ਦੇ ਵੀ ਵਜੜੀ ਹੈ ਲਗੀ ਮਾਰ ਜ਼ੋਰ ਦੀ ਪੁੱਤਰਾ ਵੱਡੀ ਸਾਰੀ ਮਾਰ ਦੇ ਸਤ ਸ੍ਰੀਕਾਲ ਜੀ ਔਰ ਇਹ ਲਕੀਰ ਕੱਲੀ ਆਪ ਆਲਿਆਂ ਦੇ ਨਹੀਂ ਵਜੜੀ ਇੱਕ ਯਾਦ ਰੱਖਿਓ ਜੇ ਇਹ ਲਕੀਰ ਕਾਂਗਰਸੀਆਂ ਦੇ ਵੀ ਵਜੜੀ ਹੈ ਇਹ ਲਕੀਰ ਭਾਜਪਾ ਅਕਾਲੀ ਦਲ ਸਾਰਿਆਂ ਦੇ ਵਜੜੀਆਂ ਜਿਹੜੇ ਇਹਦੇ ਵਿੱਚ ਸ਼ਾਮਲ ਨਹੀਂ ਗਏ ਜਿਹੜੇ ਥੋੜੇ ਜਿਨੀ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਹੈ ਕਿਉਂ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ ਕਿਸੇ ਵੀ ਪਾਰਟੀ ਦਾ ਵਿਰੋਧ ਕਰ ਸਕਦੇ ਹੋ ਬਾਪੂ ਤਰਸੇਮ ਸਿੰਘ ਉਹਨਾਂ ਦਾ ਵਿਰੋਧ ਕਰ ਲਓ ਲੱਖੇ ਦਾ ਵਿਰੋਧ ਕਰ ਲਓ ਕਿਸੇ ਦਾ ਵੀ ਕਰ ਲਓ ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਵਿਰੋਧ ਕਰੋਗੇ গীਤਾ ਦਾ ਵੀ ਕਰੋਗੇ ਰਮਾਇਣ ਦਾ ਵੀ ਕਰੋਗੇ ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੋਗੇ ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ ਕੋਈ ਇੱਕ ਬੰਦਾ ਦੱਸ ਦੇ ਮੈਨੂੰ ਕਿ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ ਔਰ ਉਹ ਸਟੇਟ ਬਣਾ ਸਕਦੀ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਕਾਨੂੰਨ ਦੇ ਲਈ ਕਿ ਕਾਨੂੰਨ ਬਣੇ ਸਿਰਫ ਥੋੜੀ ਹਾਜ਼ਰੀ ਨਾਲ ਨਹੀਂ ਚੱਲਣਾ ਇੱਕ ਦੇ ਦੋ ਬਣਾਓ ਦੋ ਦੇ ਚਾਰ ਬਣਾਓ ਤੇ ਜੇ ਕਾਨੂੰਨ ਨਹੀਂ ਬਣਾਉਂਦੇ ਤੇ ਇਹਨਾਂ ਨੂੰ ਕਹਾਂਗੇ ਜਾਓ ਜਿਹੜੇ ਨਵੇਂ ਆਉਣ ਇਸ ਸ਼ਰਤ ਤੇ ਆਉਣ ਕਿ ਬੇਅਦਬੀਆਂ ਦਾ ਕਾਨੂੰਨ ਬਣੇ ਔਰ ਭਾਈ ਗੁਰਜੀਤ ਸਿੰਘ ਜ਼ਿੰਦਾ ਸਹੀ ਸਲਾਮਤ ਥੱਲੇ ਉਤਰ ਕੇ ਆਉਣ ਅਰ ਅਸੀਂ ਉਹਨਾਂ ਨੂੰ ਨਮਨਿਸਾਨਹਾ ਹੋ ਸ੍ਰੀ ਅਕਾਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਦੋਂ ਖਲਕਤ ਦੀ ਆਵਾਜ਼ ਆਦੀ ਕਿਉਂਕਿ ਆਵਾਜ਼ੇ ਖਲਕਤ ਨਾਰਾਏ ਖੁਦਾ ਇਹ ਉਹਦੀ ਆਵਾਜ਼ ਆ ਜਾਂਦੀ ਹੈ ਉਹ ਹੋ ਗਿਆ ਔਰ ਇਹਦਾ ਖਿਆਲ ਰੱਖਿਓ ਜੇ ਕਿ ਅਸੀਂ 1 ਤੋਂ 2 2 ਤੋਂ 4 4 ਤੋਂ 8 ਕਰਨੇ ਐ ਇਸ ਬੇਅਦਬੀ ਕਾਨੂੰਨ ਨੂੰ ਬਣਾਉਣ ਲਈ ਔਰ ਜਦੋਂ ਲੋਕ ਜੁਰਜਾਨ ਤਏ ਹੋ ਜਾਂਦਾ ਸੋ ਇੰਨਾ ਕਹਿੰਦਾ ਹੋਇਆ ਖਿਮਾਂ ਦਾ ਯਾਦ ਚੱਕਾ ਬਾਕੀ ਬਹੁਤ ਸਾਰੇ ਸੱਜਣ ਆਏ ਨੇ ਜਿਨ੍ਹਾਂ ਨੇ ਗੱਲਾਂ ਕਰਨੀਆਂ ਥੋਡੇ ਨਾਲ ਔਰ ਮੇਰੀ ਕੈਮਰੇ ਆਰਾਈ ਵੀ ਜੋ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਇਹ ਕਿਸੇ ਇਨਸਾਨ ਦੀ ਗੱਲ ਨਹੀਂ ਇਹ ਉਸ ਸਦੀਵੀ ਗੁਰੂ ਦੀ ਗੱਲ ਹੈ ਜਿਹਦੇ ਨਾਂ ਤੇ ਪੰਜਾਬ ਵੱਸਦਾ ਹੈ ਗੁਰੂਆਂ ਦੇ ਨਾਂ ਤੇ ਵੱਸਦਾ ਹੈ ਔਰ ਅੱਜ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਜੋ ਸਾਡੇ ਸਦੀਵੀ ਗੁਰੂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ